ਆਰ ਰੀਤ।
ਇੱਥੇ ਕੋਈ ਨਹੀਂ ਕਿਸੇ ਦਾ, ਸਭ ਫਾਇਦਾ ਚੱਕਦੇ। ਇਹ ਤੋਂ ਹੋਊ ਸਾਨੂੰ ਫਾਇਦਾ ਤਾਂ ਹੀ ਯਾਰੀ ਰੱਖਦੇ। ਆਓ ਸਾਡੇ ਸਿਰੋਂ ਫੁੱਦੂ ਲਾ ਕੇ ਛੱਡ ਗਏ ਆ ਜਿਹੜੇ, ਐਵੇਂ ਛੱਡ ਤਾਂ ਉਹ ਲੋਕਾਂ ਕੋਲ ਜਾ ਜਾ ਕਹਿਣਗੇ। ਜਿਹੜੇ ਜਿਹੜੇ ਹੋਏ ਤੇਰੇ ਪੁੱਤ ਕੋਲੋਂ ਦੂਰ, ਬਾਪੂ ਫੋਟੋਆਂ ਕਰਾਉਣ ਸਾਡੇ ਘਰ ਆਉਣਗੇ। ਜਿਹੜੇ ਜਿਹੜੇ ਹੋਏ ਤੇਰੇ ਪੁੱਤ ਕੋਲੋਂ ਦੂਰ, ਬੇਬੇ ਫੋਟੋਆਂ ਕਰਾਉਣ ਸਾਡੇ ਘਰ ਆਉਣਗੇ।
ਦਾ ਬੀਟ ਸਟਾਰ।
ਘਰ ਆਉਣਗੇ। ਜਦੋਂ ਮਾੜਾ ਟਾਈਮ ਆਇਆ ਤਾਂ ਬੁਲਾਉਣੋਂ ਹਟ ਗਏ, ਸਾਡੇ ਆਪਣੇ ਹੀ ਸਾਡੇ ਘਰੇ ਆਉਣੋਂ ਹਟ ਗਏ। ਆਓ ਜਦੋਂ ਕਿਤੇ ਪੁੱਤ ਤੇਰਾ ਬਣਿਆ ਸਟਾਰ, ਸਾਡੀ ਰਿਸ਼ਤੇਦਾਰੀ ਆ ਸਭ ਇਹੀ ਕਹਿਣਗੇ। ਜਿਹੜੇ ਜਿਹੜੇ ਹੋਏ ਤੇਰੇ ਪੁੱਤ ਕੋਲੋਂ ਦੂਰ, ਬਾਪੂ ਫੋਟੋਆਂ ਕਰਾਉਣ ਸਾਡੇ ਘਰ ਆਉਣਗੇ। ਜਿਹੜੇ ਜਿਹੜੇ ਹੋਏ ਤੇਰੇ ਪੁੱਤ ਕੋਲੋਂ ਦੂਰ, ਬੇਬੇ ਫੋਟੋਆਂ ਕਰਾਉਣ ਸਾਡੇ। ਉਹ ਗੱਡੀ ਹੌਲੀ ਹੌਲੀ ਦੇਖੀ ਕਿੱਦਾਂ ਲੀਹ ਤੇ ਲਿਆਉਣੀ, ਮਾੜੇ ਸਮੇਂ ਦੀ ਮੈਂ ਦੇਖੀ ਕਿੱਦਾਂ ਚੀਕਿਆ ਕਢਾਉਣੀ। ਆਓ ਮਿਹਨਤ ਆ ਜਾਰੀ, ਦੇਖੀ ਹੋਣਾ ਸਕਸੈਸ, ਯਾਦ ਪੁੱਛੀ ਤੋਂ ਬਗੈਰ ਰਿਸ਼ਤੇ ਵੀ ਆਉਣਗੇ। ਜਿਹੜੇ ਜਿਹੜੇ ਹੋਏ ਤੇਰੇ ਪੁੱਤ ਕੋਲੋਂ ਦੂਰ, ਬਾਪੂ ਫੋਟੋਆਂ ਕਰਾਉਣ ਸਾਡੇ ਘਰ ਆਉਣਗੇ। ਜਿਹੜੇ ਜਿਹੜੇ ਹੋਏ ਤੇਰੇ ਪੁੱਤ ਕੋਲੋਂ ਦੂਰ, ਬੇਬੇ ਫੋਟੋਆਂ ਕਰਾਉਣ ਸਾਡੇ ਘਰ ਆਉਣਗੇ। ਘਰ ਆਉਣਗੇ। ਉਹ ਖੋ ਕਿੱਥੋਂ ਹੋਣੀ ਮੇਰੇ ਮੱਥੇ ਦੀ ਲਕੀਰ, ਸਮਾਂ ਲੱਗੂਗਾ ਜ਼ਰੂਰ ਬਦਲੂਗਾ ਤਕਦੀਰ। ਆਉਣ ਵਾਲੇ ਸਮੇਂ ਵਿੱਚ ਹਿੱਟ ਗਾਣੇ ਆਉਣੇ, ਆਰ ਰੀਤ ਲਿਖ ਦੇਖੀ ਸਰਚਾ ਵੀ ਲਾਉਣਗੇ। ਜਿਹੜੇ ਜਿਹੜੇ ਹੋਏ ਤੇਰੇ ਪੁੱਤ ਕੋਲੋਂ ਦੂਰ, ਬਾਪੂ ਫੋਟੋਆਂ ਕਰਾਉਣ ਸਾਡੇ ਘਰ ਆਉਣਗੇ। ਜਿਹੜੇ ਜਿਹੜੇ ਹੋਏ ਤੇਰੇ ਪੁੱਤ ਕੋਲੋਂ ਦੂਰ, ਬੇਬੇ ਫੋਟੋਆਂ ਕਰਾਉਣ ਸਾਡੇ। ਉਹ ਐਸਾ ਮਾੜਾ ਸਮਾਂ ਆਇਆ ਕਾਤ ਸਭ ਦੀ ਦਿਖਾ ਗਿਆ, ਲੋਕਾਂ ਤੈਨੂੰ ਕਹਿਣਾ ਹੁਣ ਪੁੱਤ ਤੇਰਾ ਛਾ ਗਿਆ। ਰਮੇਸ਼ ਕਲੇਰ ਗੁੰਜੂ ਗਾਣਿਆਂ 'ਚ ਨਾ ਸਾਡੇ ਐਂਟੀ ਵੀ ਜਿਹੜੇ ਬਾਈ ਬਾਈ ਕਹਿਣਗੇ। ਜਿਹੜੇ ਜਿਹੜੇ ਹੋਏ ਤੇਰੇ ਪੁੱਤ ਕੋਲੋਂ ਦੂਰ, ਬਾਪੂ ਫੋਟੋਆਂ ਕਰਾਉਣ ਸਾਡੇ ਘਰ ਆਉਣਗੇ। ਜਿਹੜੇ ਜਿਹੜੇ ਹੋਏ ਤੇਰੇ ਪੁੱਤ ਕੋਲੋਂ ਦੂਰ, ਬੇਬੇ ਫੋਟੋਆਂ ਕਰਾਉਣ ਸਾਡੇ।